ਉਹਨੂੰ ਬਚਾ ਨਹੀਂ ਕੋਈ ਸਕਦਾ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਇੱਕ ਤਾਂ ਬਹੁਤ ਗੱਲ ਇਹ ਮਿਲਦੀ ਕਿ ਇਕੱਠੇ ਹੋ ਜੀ ਸਾਰੇ। ਸਾਨੂੰ ਇਹ ਵੀ ਬਾਰ-ਬਾਰ ਇੰਟਰਵਿਊ ਦੇ ਵਿੱਚ ਪੁੱਛਦੇ ਨੇ ਕਿ ਸੁਖਬੀਰ ਬਾਦਲ ਕਹਿੰਦਾ ਜੀ ਇਹਨਾਂ ਨੇ ਬੜੀ ਵਾਰੀ ਇਕੱਠੇ ਹੋ ਕੇ ਸਾਨੂੰ ਪਏ ਨੇ ਤੇ ਅਸੀਂ ਇਹ ਹਾਰ ਜਾਂਦੇ ਨੇ। ਅਸੀਂ ਇਕੱਠੇ ਹੋ ਕੇ ਚੱਲਦੇ ਰਹੇ, ਪਰ ਜਿੰਨੀ ਦੇਰ ਨੀਅਤ ਸਾਫ਼ ਨਾ ਹੋਵੇ ਉਨੀ ਦੇਰ ਗੱਲ ਨਹੀਂ ਬਣਦੀ। ਹੁਣ ਅੱਜ ਅਸੀਂ ਇਕੱਠੇ ਹੋਵਾਂਗੇ ਤੇ ਮੈਂ ਜਿਹੜੀਆਂ ਲਿਸਟ ਬਣਾਈ ਸੀ, 17 ਤਨਜ਼ੀਮਾਂ ਬਣ ਚੁੱਕੀਆਂ ਨੇ, 17 ਜਥੇਬੰਦੀਆਂ ਬਣ ਚੁੱਕੀਆਂ ਜਿਹੜੀਆਂ ਕਹਿੰਦੇ ਸਿਲੈਕਸ਼ਨ ਲੜਨੀ। ਹੁਣ 17 ਚੋਂ ਆਪਾਂ 10 ਬਣਾ ਲਈਏ, ਲੱਭ ਲਈਏ ਕਿ 10 ਨੇ, ਕਿਉਂਕਿ 4-5 ਸੁਖਬੀਰ ਬਾਦਲ ਨੇ ਪੈਸੇ ਦੇ ਕੇ ਵੀ ਖੜੇ ਕਰਨੀ ਹੈ ਕਿ ਵੋਟ ਵੰਡੀ ਜਾਵੇ। 10 ਜਿਹੜੀਆਂ ਨੇ ਉਹਨਾਂ ਨੂੰ ਆਪਾਂ ਧਿਆਨ 'ਚ ਰੱਖ ਕੇ 10 ਨੇ ਕਿ 10 ਬੰਦਿਆਂ ਨੂੰ ਜਦੋਂ ਅਸੀਂ ਵੰਡਾਂਗੇ 175 ਸੀਟ, 120 ਸੀਟਾਂ ਦੇ ਵਿੱਚੋਂ ਡਬਲ ਡਬਲ ਸੀਟਾਂ 50 ਨੇ, ਅਸੀਂ ਕਿਸੇ ਨੂੰ 20, ਕਿਸੇ ਨੂੰ 40, ਕਿਸੇ ਨੂੰ 60 ਦਿਆਂਗੇ। ਹੁਣ ਫਰਜ਼ ਕਰ ਲਓ ਮੈਨੂੰ ਮਿਲ ਜਾਣਗੀਆਂ 20 ਤੇ 20 ਬੰਦੇ ਮੈਂ ਆਪਣੀ ਮਰਜ਼ੀ ਦੇ ਦਊਂਗਾ, ਤੁਹਾਡੀ ਮਰਜ਼ੀ ਦੇ ਥੋੜ੍ਹਾ ਦਊਂਗਾ। ਪਰ ਮੈਂ ਕਿਤੇ ਗਿਆ ਨਾ ਹੋਵਾਂ, ਕਿਸੇ ਹਲਕੇ 'ਚ ਮੇਰੀ ਗੱਲ ਨਾ ਹੋਵੇ, ਮੈਂ ਉੱਥੋਂ ਆਪਣੇ ਖਾਸ ਖਾਸ ਲੱਭਾਂ ਜਿਹੜੇ ਮੇਰੇ ਪਿਆਦੇ ਬਣ ਕੇ ਰਹਿਣ, ਉਹਨਾਂ ਨੂੰ ਤੁਸੀਂ ਵੋਟ ਨਾ ਪਾਓ ਤੇ ਦੂਸਰੇ ਨੌ ਕਹਿਣ ਵੀ ਇਹ ਕਿਹਨਾਂ ਨੂੰ ਖੜਾ ਕਰਤਾ, ਹੱਕ ਤੇ ਸਾਡਾ ਸੀ, ਉਹ ਖੜੇ ਹੋ ਜਾਂਦੇ ਸਾਹਮਣੇ। ਏਕਤਾ ਕਿਵੇਂ ਕਰੋਗੇ? ਏਕਤਾ ਇੱਕੋ ਤਰੀਕਾ, ਤੁਸੀਂ ਸਾਰੇ ਇਲਾਕੇ ਦੇ singh ਜਿਹੜੇ ਚੰਗੀ ਤਰ੍ਹਾਂ ਜਾਣਦੇ ਕੌਣ ਕਿਹੋ ਜਿਹਾ, ਕਿ ਗੁਰੂ ਨੂੰ ਸਮਰਪਿਤ ਆ, ਗੁਰੂ ਲਈ ਪ੍ਰਾਣ ਦੇ ਸਕਦਾ, ਜਾਂ ਗੁਰੂ ਘਰ ਨੂੰ ਖਾਣ ਵਾਲਾ ਤਾਂ ਨਹੀਂ, ਅਖਲਾਕ ਵਾਲਾ, ਕਿਤੇ ਕੌਮ ਦੇ ਕੰਮ ਆ ਸਕਦਾ, ਕਿਤੇ ਗੁਰੂ ਦੇ ਨਾਲ ਧੱਕਾ ਹੋਇਆ ਤੇ ਲੀਡਰ ਦੇ ਵੱਲ ਤਾਂ ਨਹੀਂ ਹੋਊਗਾ, ਗੁਰੂ ਵੱਲ ਪਿੱਠ ਤੇ ਨਹੀਂ ਕਰੂਗਾ। ਇਹ ਤੁਸੀਂ ਦੇਖ ਸਕਦੇ ਹੋ। ਤੇ ਜਦੋਂ ਤੁਸੀਂ ਦੇਖ ਸਕਦੇ ਹੋ, ਭਾਵੇਂ ਤੁਹਾਡੇ ਤੇ ਜਥੇਬੰਦੀਆਂ ਵੀ ਹੋਣ, ਉਹ ਆਪਣਾ ਫੈਸਲਾ ਕਰ ਲੈਣ ਵੀ ਆਹ ਬੰਦਾ ਅਸੀਂ ਅੱਗੇ ਲਿਆਉਂਦੇ ਹਾਂ, ਉਹਨੂੰ ਅਸੀਂ ਟਿਕਟ ਦੇ ਦਿੰਦੇ ਹਾਂ, ਆਪੇ ਏਕਤਾ ਹੋ ਗਈ। ਉਹਦੇ ਮੁਕਾਬਲੇ ਭਾਵੇਂ 20 ਖੜੇ ਹੁੰਦੇ ਰਹਿਣ, ਕੋਈ ਨਹੀਂ ਜਿੱਤੂਗਾ ਜਿਹਨੂੰ ਤੁਹਾਡਾ ਆਸ਼ੀਰਵਾਦ ਹੋਊ। ਮੇਰੀ ਹੱਥ ਜੋੜ ਕੇ ਬੇਨਤੀ, ਮੈਂ 5-6 ਸਾਲਾਂ ਦਾ ਇਲਾਕਿਆਂ 'ਚ ਘੁੰਮ ਰਿਹਾ, ਤੁਹਾਡੇ ਵਰਗੀਆਂ ਮੀਟਿੰਗਾਂ ਕਰ ਰਿਹਾ, ਇਹੀ ਗੱਲ ਕਰ ਰਿਹਾ ਤੇ ਮੈਨੂੰ ਦੇ ਰਹੇ ਨੇ, ਸਾਨੂੰ ਆਪਣੇ ਚੋਂ singh ਲੱਭ ਕੇ ਖੁਸ਼ੀ-ਖੁਸ਼ੀ ਦੇ ਰਹੇ ਨੇ। ਇੱਥੇ ਭਾਵੇਂ 100 ਖੜਾ ਹੋ ਜੇ, ਇੱਥੇ ਰਿਜ਼ਲਟ ਉਹੀ ਆਉਣਾ ਜਿਹੜਾ ਤੁਹਾਡੀ ਇੱਛਾ ਅਨੁਸਾਰ ਤੁਹਾਡੇ ਮੱਤ ਦੇ ਦਾਨ ਚੋਂ ਨਿਕਲੂਗਾ। ਜਦੋਂ ਤੁਸੀਂ ਕੋਈ ਸਿੱਖ ਲੱਭੋਗੇ ਜਿਹੜਾ ਗੁਰੂ ਰਾਮਦਾਸ ਜੀ ਦਾ ਸੇਵਕ ਹੋਊਗਾ ਤੇ ਉੱਥੇ ਚੰਦ ਚੜੂਗਾ, ਉੱਥੇ ਜਿਹੜਾ ਜਨਰਲ ਹਾਊਸ ਹੋਊਗਾ ਉਹਦੇ ਵਿੱਚ ਅਸੀਂ ਮਤਾ ਪਾਸ ਕਰਾਂਗੇ, ਦਿੱਲੀ ਨੂੰ ਕਹਾਂਗੇ ਸਾਡੇ ਬੰਦੇ ਕਿਉਂ ਨਹੀਂ ਛੱਡਦੇ। ਉਹ ਦਿੱਲੀ ਦੇ ਕੰਨ ਤੇ ਅੱਜ ਜੂੰ ਨਹੀਂ ਸਰਕਦੀ, ਉਸ ਦਿਨ ਉਹ ਕੰਬੂਗੀ, ਕਿਉਂਕਿ ਤੁਸੀਂ ਸਾਰੇ ਆਲ ਓਵਰ ਵਰਲਡ ਦੇ ਸਿੱਖ ਸਾਡੇ ਪਿੱਛੇ ਖੜੇ ਹੋ। ਇਸ ਕਰਕੇ ਅਕਾਲ ਤਖਤ ਸਾਡੇ ਪਿੱਛੇ ਖੜਾ ਹੋਊਗਾ, ਇਸ ਕਰਕੇ ਸਾਡੇ ਮਸਲੇ ਹੱਲ ਹੋਣਗੇ। ਅੱਜ ਅਸੀਂ ਸੜਕ ਤੇ ਬਹਿ ਕੇ 5-6 ਹਜ਼ਾਰ ਜਾਂ 5-7 ਹਜ਼ਾਰ ਬੰਦਾ ਚੌਂਕ ਤੇ ਬਹਿ ਕੇ ਅਸੀਂ ਆਪਣੇ ਬੰਦੇ ਨਹੀਂ ਛੁਡਵਾ ਸਕਦੇ।
ਜੈ ਲਲਿਤਾ ਨੇ ਛੁਡਵਾਏ ਸੀ ਐਜ਼ ਸੀਐਮ ਕਿ ਮੇਰੀ ਸਟੇਟ ਦੇ ਬੰਦੇ 30 ਸਾਲ ਦੇ ਅੰਦਰ ਨੇ ਰਾਜੀਵ ਗਾਂਧੀ ਦੇ ਕਤਲ 'ਚ, ਤੁਸੀਂ ਇਹਨਾਂ ਨੂੰ ਨਾ ਛੱਡ ਰਹੇ ਹੋ ਨਾ ਫਾਹੇ ਦੇ ਰਹੇ ਹੋ, ਅਸੀਂ ਇਹਨਾਂ ਨੂੰ ਅਸੈਂਬਲੀ 'ਚ ਮਤਾ ਲਿਆ ਕੇ ਛਡਾਵਾਂਗੇ। ਮਤਾ ਲਿਆਂਦਾ, ਉਹਦੇ ਜਿਹੜੇ ਕਾਂਗਰਸੀ ਐਮਐਲਏ ਸੀ ਉਹਨਾਂ ਵੀ ਸਾਈਨ ਕੀਤੇ ਕਿ ਨਹੀਂ ਇਹ ਸਾਡੀ ਸਟੇਟ ਦੇ ਬੰਦੇ ਨੇ, ਇਹਨਾਂ ਨਾਲ ਧੱਕਾ ਹੋ ਰਿਹਾ। ਉਹ ਜਦੋਂ ਮਤਾ ਪਾਸ ਹੋ ਗਿਆ, ਗਵਰਨਰ ਕੋਲ ਗਿਆ, ਸੀਬੀਆਈ ਫਟਾਫਟ ਚਲੀ ਗਈ ਸੁਪਰੀਮ ਕੋਰਟ, ਸਟੇ ਲੈ ਲਿਆ। ਪਰ ਸਟੇ ਤੋਂ ਬਾਅਦ ਜਿਹੜਾ ਫੈਸਲਾ ਹੋਇਆ ਉਹ ਅਸੈਂਬਲੀ ਦੇ ਹੱਕ 'ਚ ਹੋਇਆ, ਉਹ ਬੰਦੇ ਛੁੱਟੇ। ਸਾਡੇ ਕਿਉਂ ਨਹੀਂ ਛੁੱਟਦੇ? 73 ਬੰਦੇ ਤੈਨੂੰ ਦਿੱਤੇ, ਪੰਥ ਨੇ ਸਾਰਾ ਕੁਝ ਗਵਾ ਕੇ, ਬੱਚੇ ਮਰਵਾ ਕੇ, ਅਕਾਲ ਤਖਤ ਤੁੜਵਾ ਕੇ, ਗਲਾਂ 'ਚ ਟਾਇਰ ਪਾ ਕੇ ਸੜੇ, ਆਬਰੂ ਸਾਡੀ ਲੁੱਟੀ ਗਈ ਤੇ ਠੇਕੇਦਾਰ ਬਣਾਇਆ ਤੈਨੂੰ, ਤੂੰ ਪ੍ਰਧਾਨਗੀ ਲੈ ਕੇ, ਅਸੈਂਬਲੀ ਲੈ ਕੇ, ਲੋਕ ਸਭਾ ਲੈ ਕੇ ਆਪਣੇ ਰਿਸ਼ਤੇਦਾਰਾਂ ਨੂੰ ਪਾਲਦਾ ਰਿਹਾ, ਕੌਮ ਨੂੰ ਕੌਣ ਦੇਖੂ? ਜੇ ਤੂੰ 15 ਸਾਲ ਰਾਜ ਕਰਕੇ ਨਹੀਂ ਇਹਨਾਂ ਬੱਚਿਆਂ ਨੂੰ ਛੁਡਾ ਸਕਿਆ, ਤੇਰਾ ਮੁੰਡਾ ਕਿਵੇਂ ਛੁਡਾਊ ਜਿਹਦੇ ਪੱਲੇ ਹੀ ਕੱਖ ਨਹੀਂ? ਇਹ ਧੱਕਾ ਸਾਡੇ ਨਾਲ ਸਾਨੂੰ ਬੇਵਕੂਫ ਬਣਾਉਂਦਾ ਰਿਹਾ ਸਾਰੀ ਜ਼ਿੰਦਗੀ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੇਰਾ ਨਿੱਜ ਦਾ ਕੋਈ ਸਵਾਰਥ ਨਹੀਂ, ਮੈਂ ਨਾ ਨਿੱਜ ਸਵਾਰਥ ਲਈ ਕਦੀ ਲੜਿਆ ਤੇ ਨਾ ਲੜਨਾ। ਨਿੱਜ ਸਵਾਰਥ ਹੁੰਦਾ ਤੇ ਮੈਨੂੰ ਪੋਲੀਟੀਕਲ ਪਾਰਟੀਆਂ ਵੱਲੋਂ ਬਹੁਤ ਆਫਰਾਂ ਆਈਆਂ, ਬਾਦਲ ਵੀ ਦਿੰਦਾ ਸੀ, ਪਰ ਮੈਂ ਉਹਨੂੰ ਕਿਹਾ ਕਿ ਤੂੰ ਅਕਾਲ ਤਖਤ ਦਾ ਨਹੀਂ ਬਣਿਆ, ਮੇਰਾ ਕਿੱਥੋਂ ਬਣੇਗਾ? ਰੱਬ ਦਾ ਨਾਮ ਲੈ। ਅੱਜ ਤੱਕ ਨਹੀਂ ਉਹਦਾ ਮੱਥਾ ਨਹੀਂ ਡਿੱਠਾ, ਮੈਂ ਉਹਦੀ ਮਕਾਨੇ ਨਹੀਂ ਗਿਆ, ਬਲਕਿ ਮੈਂ 20-25 ਸਾਲ ਤੋਂ ਉਹਦੀ ਮਕਾਨ ਲਾਹੁੰਦਾ ਪਿਆ, ਤੁਹਾਡੇ ਦਰਮਿਆਨ ਲਾਹੁੰਦਾ ਪਿਆ। ਤੁਹਾਡੇ ਤੋਂ ਕੋਈ ਸਿੱਖ ਨਹੀਂ ਕਹਿ ਸਕਦਾ ਕਿ ਕਦੀ ਇਹ ਆਪਣੀ ਚਾਪਲੂਸੀ ਲਈ ਜਾਂ ਪੈਸਿਆਂ ਦੇ ਲਾਲਚ ਲਈ ਬਾਦਲ ਦੇ ਦਰ ਤੇ ਗਿਆ ਹੋਵੇ। ਨਾ ਮੈਂ ਕਿਸੇ ਹੋਮ ਮਿਨਿਸਟਰ ਦੇ ਦਰ ਤੇ ਗਿਆ। ਇਹ ਸਾਡੇ ਜਿਹੜੇ ਗ੍ਰੰਥੀ ਬਣਾਉਂਦੇ ਵਿਕੇ ਫਿਰਦੇ ਟਕੇ ਟਕੇ ਨੂੰ, ਕੋਈ ਹੋਮ ਮਿਨਿਸਟਰ ਦੇ, ਕੋਈ ਕਿਸੇ ਸੀਐਮ ਦੇ, ਕੋਈ ਕਿਸੇ ਪੀਐਮ ਦੇ, ਇਹ ਸਾਡੀ ਕੌਮ ਨਾਲ ਧਰੋਹ ਕਰ ਰਹੇ। ਜੇ ਇਹ ਸ਼ਰਮ ਨਹੀਂ ਕਰਦੇ ਬਣਨ ਲੱਗੇ, ਬਣਾਉਣ ਵਾਲੇ ਨਹੀਂ ਕਰਦੇ, ਬਣਨ ਵਾਲੇ ਨਹੀਂ ਕਰਦੇ, ਤੇ ਤੁਸੀਂ ਇਹਨਾਂ ਨੂੰ ਮਾਨਤਾ ਨਾ ਦਿਓ, ਰੱਬ ਦਾ ਵਾਸਤਾ। ਤਾਂ ਅਸੀਂ ਆਪਣੀ ਸਾਹਿਬਜ਼ਾਦਿਆਂ ਨੇ ਛੋਟੀ ਛੋਟੀ ਉਮਰ ਦੇ ਵਿੱਚ ਵੱਡਾ ਫੈਸਲਾ ਕਰਕੇ ਸੂਬੇ ਸਰਹੰਦ ਨੇ ਕਿਹਾ ਕਿ ਤੁਹਾਨੂੰ ਹੂਰਾਂ ਦੇਵਾਂਗੇ, ਜਗੀਰਾਂ ਦੇਵਾਂਗੇ। ਇਹ ਗਾਂ ਮਾਰ ਕੇ ਉਹਦਾ ਖੂਨ ਕੱਢ ਕੇ ਲਿਆਂਦਾ ਕਿ ਤਿੰਨ ਤਿੰਨ ਚੂੜੀਆਂ ਲਓ, ਇਸਲਾਮ ਕਬੂਲ ਕਰੋ। ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ, ਜ਼ਲਜ਼ਲਾ ਆਇਆ, ਨੀਹਾਂ ਫਟ ਗਈਆਂ, ਬੇਹੋਸ਼ੀ ਦੀ ਹਾਲਤ 'ਚ ਡਿੱਗੇ। ਉਹਨਾਂ ਨੂੰ ਗਰਮ ਦੁੱਧ ਦੇ ਵਿੱਚ ਘਿਓ ਪਾ ਕੇ ਪਿਲਾਇਆ ਹਕੀਮਾਂ ਨੇ, ਜੇਲ੍ਹ 'ਚ ਰੱਖਿਆ, ਤੀਜੇ ਦਿਨ ਪੇਸ਼ ਕੀਤਾ। ਫਿਰ ਸੂਬੇ ਨੇ ਕਿਹਾ, ਬੱਚਿਓ ਤੁਹਾਨੂੰ ਅੱਲਾਹ ਤਾਲਾ ਨੇ ਜਾਨ ਬਖਸ਼ੀ ਆ, ਇਸਲਾਮ ਕਬੂਲ ਕਰੋ, ਤੁਹਾਨੂੰ ਹੂਰਾਂ ਦਿਆਂਗੇ, ਜਗੀਰਾਂ ਦਿਆਂਗੇ। ਤੋ ਸਾਹਿਬਜ਼ਾਦਿਆਂ ਨੇ ਬਿਨਾਂ ਕਿਸੇ ਦੇਰੀ ਦੇ, ਉਦੋਂ ਦੋ ਹੀ ਗੱਲਾਂ ਹੁੰਦੀਆਂ ਸੀ, ਜਾਂ ਤੇ ਇਸਲਾਮ ਕਬੂਲ ਕਰੋ ਜਾਂ ਮੌਤ। ਤੋ ਸਾਹਿਬਜ਼ਾਦਿਆਂ ਨੇ ਕਿਹਾ ਮੌਤ ਕਬੂਲ ਕਰਦੇ ਹਾਂ, ਜਿਹੜੀ ਸਾਡੇ ਦਾਦੇ ਨੇ ਕੀਤੀ। ਅਸੀਂ ਆਪਣੇ ਪਿਤਾ ਦਾ ਖਾਲਸਾ ਧਰਮ ਨਹੀਂ ਤਿਆਗਣਾ, ਤਾਂ ਇਹ ਤੁਹਾਡੇ ਸਿਰ ਤੇ ਦਸਤਾਰਾਂ ਨੇ ਅੱਜ।
ਤਾਂ ਤੁਹਾਨੂੰ ਸਿੱਖ ਕੌਮ ਦਾ ਰੁਤਬਾ ਮਿਲਿਆ, ਤਾਂ ਤੁਹਾਨੂੰ ਪੋਲੀਟੀਕਲ ਤੇ ਧਾਰਮਿਕ ਆਜ਼ਾਦੀ ਮਿਲੀ, ਜਿਹਦੇ ਲਈ ਅਸੀਂ ਅੱਜ ਡੰਕੇ ਦੀ ਚੋਟ ਤੇ ਕਹਿ ਸਕਦੇ ਅਸੀਂ ਦਸਮ ਪਾਤਸ਼ਾਹ ਦੇ ਸਿੱਖ ਹਾਂ। ਇਹ ਰੁਤਬਾ ਅਸੀਂ ਨਹੀਂ ਹਾਸਲ ਕਰ ਸਕਦੇ, ਉਹ ਕੁਰਬਾਨੀ ਅਸੀਂ ਨਹੀਂ ਕਰ, ਪਰ ਤੁਸੀਂ ਆਪਣੀ ਮੱਤ ਦਾ ਧਿਆਨ ਦੇ ਕੇ ਗੰਦ ਨੂੰ ਤੇ ਕੱਢ ਸਕਦੇ ਹੋ ਨਾ ਗੁਰੂ ਘਰ ਚੋਂ, ਉਹਨੂੰ ਕੱਢ ਦਿਓ। ਬਾਕੀ ਸਾਡੇ ਤੇ ਇੱਕ ਵਾਰੀ ਯਕੀਨ ਕਰ ਲਓ, ਫਿਰ ਰੰਗ ਤੁਹਾਨੂੰ ਮਹੀਨੇ 'ਚ ਦਿਖਾ ਦਿਆਂਗੇ ਕਿ ਅਕਾਲ ਤਖਤ ਕੀ ਆ, ਉਹਦੀਆਂ ਪਰੰਪਰਾਵਾਂ ਕੀ ਨੇ ਤੇ ਅਸੀਂ ਕਰ ਕੀ ਸਕਦੇ, ਸਾਡੀ ਕੌਮ ਦਾ ਬਲ ਕੀ ਹੈ, ਇਹ ਅਸੀਂ ਦਿਖਾਵਾਂਗੇ। ਮੈਂ ਤੁਹਾਡੇ ਨਾਲ ਵਚਨ ਕਰਦਾ। ਤੋ ਅਸੀਂ ਤੁਹਾਡੇ ਇਸ ਇਲਾਕੇ 'ਚ ਗੁਰਚਰਨ ਸਿੰਘ ਗੱਟੀ ਨੂੰ ਅੱਗੇ ਤੋਰਿਆ ਕਿ ਘਰ ਘਰ ਜਾ, ਕੰਮ ਕਰ, ਸੇਵਾ ਕਰ, ਲੋਕਾਂ ਦਾ ਦਿਲ ਤੇ ਦਿਮਾਗ ਜਿੱਤ ਤੇ ਉਹਨਾਂ ਤੱਕ ਪਹੁੰਚ ਕਰ ਤੇ ਆਪਣੀ ਵੋਟ ਲੈਣ ਲਈ ਰਾਹ ਪੱਧਰਾ ਕਰ, ਉਹਨੂੰ ਸਹਿਯੋਗ ਦਿਓ। ਸਾਡੀ ਕਿਤੇ ਲੋੜ ਆ ਅਸੀਂ ਹਾਜ਼ਰ ਹਾਂ। ਪਰ ਇਹ ਮੇਰੀ ਬੇਨਤੀ ਇਹੀ ਆ ਕਿ 14 ਸਾਲ ਹੋ ਗਏ ਇਲੈਕਸ਼ਨ ਹੋਈ ਨੂੰ, ਅਗਲੀ ਪਤਾ ਨਹੀਂ ਹੋਣੀ ਕਿ ਨਹੀਂ ਹੋਣੀ, ਜਿਸ ਤਰ੍ਹਾਂ ਦਾ ਧੰਦਾ ਚੱਲ ਰਿਹਾ। ਇਹ ਤੇ ਸਰਕਾਰ ਇਸ ਤਰੀਕੇ ਨਾਲ ਚੱਲ ਰਹੀ ਹੈ ਕਿ ਰਾਜ ਜਾਵੇ ਹੀ ਨਾ ਸਾਡਾ। ਮੈਨੂੰ ਲੱਗਦਾ ਕਿਤੇ ਫਿਰ ਗੁਲਾਮ ਨਾ ਹੋ ਜਾਏ ਦੇਸ਼, ਜਿਸ ਤਰ੍ਹਾਂ ਦੇ ਪਾਸੇ ਵੱਲ ਜਾ ਰਿਹਾ। ਇਹਦੇ ਵਿੱਚ ਆਪਣੀ ਪ੍ਰਬੰਧਕ ਕਮੇਟੀ ਨੂੰ ਸੁਰੱਖਿਅਤ ਨਾ ਸਮਝੋ। ਪ੍ਰਬੰਧਕ ਕਮੇਟੀ ਦੇ ਥਰੂ ਸਾਡੀ ਗਿੱਚੀ ਫੜੀ ਹੋਈ ਸੈਂਟਰ ਸਰਕਾਰ ਨੇ। ਇਹ ਤੁਹਾਡੀ ਦ੍ਰਿੜਤਾ ਦੇ ਨਾਲ ਛੁੱਟਣੀ ਹੈ ਤੇ ਛੁੱਟਣੀ ਉਸੇ ਤਰੀਕੇ ਨਾਲ ਜਿਹੜੇ ਤਰੀਕੇ ਨਾਲ ਫੜੀ। ਮੈਂ ਤੁਹਾਨੂੰ ਦੱਸਿਆ ਨਾ ਕਿ ਮੈਂ ਸਕੂਲ ਲਿਆ 1400 ਕਰੋੜ ਦੀ ਜਾਇਦਾਦ, ਉਹ ਜਿਹੜੇ ਤਰੀਕੇ ਨਾਲ ਬੇਈਮਾਨੀ ਕਰਕੇ ਲਿਆ ਉਸੇ ਤਰੀਕੇ ਨਾਲ ਵਾਪਸ ਲਿਆ, ਤਰੀਕਾ ਉਹੀ ਅਪਣਾਇਆ, ਉਹੀ ਫਿੱਟ ਬਹਿੰਦਾ।